ਕੀ ਤੁਸੀਂ ਜਾਣਦੇ ਹੋ ਕਿ ਭਾਰਤ ਦੇ ਵਿੱਚ ਲੋਕ ਦੁੱਧ ਵਾਲੀ ਚਾਹ ਕਿਉਂ ਪੀਂਦੇ ਨੇ? ਇਹ ਸਿਰਫ ਇੱਕ ਆਦਤ ਨਹੀਂ, ਸਗੋਂ ਸਦੀਆਂ ਪੁਰਾਣੀ ਰਸਮ ਅਤੇ ਭਾਵਨਾ ਹੈ। ਭਾਰਤ ਵਿੱਚ ਚਾਹ ਬਿਨਾਂ ਦਿਨ ਦੀ ਸ਼ੁਰੂਆਤ ਅਧੂਰੀ ਮੰਨੀ ਜਾਂਦੀ ਹੈ। ਇਹ ਹਰ ਘਰ ਦੀ ਦਿਲ ਦੀ ਧੜਕਣ ਹੈ। ਦਿਲਚਸਪ ਗੱਲ ਇਹ ਹੈ ਕਿ ਚਾਹ ਭਾਰਤ ਦੀ ਪੈਦਾਵਾਰ ਨਹੀਂ ਸੀ। ਇਹ ਉੱਨੀਵੀਂ ਸਦੀ ਵਿੱਚ ਬ੍ਰਿਟਿਸ਼ ਰਾਜ ਦੌਰਾਨ ਉਗਾਈ ਗਈ ਸੀ, ਸ਼ੁਰੂ ਵਿੱਚ ਸਿਰਫ ਨਿਰਯਾਤ ਲਈ। ਪਰ ਬ੍ਰਿਟਿਸ਼ ਕੰਪਨੀਆਂ ਨੇ ਉੱਨੀ ਸੌ ਦੇ ਦਹਾਕੇ ਦੇ ਵਿੱਚ ਭਾਰਤੀਆਂ ਨੂੰ ਚਾਹ ਪੀਣ ਲਈ ਪ੍ਰੋਤਸਾਹਿਤ ਕੀਤਾ, ਖਾਸ ਤੌਰ ਉੱਤੇ ਦੁੱਧ ਤੇ ਖੰਡ ਮਿਲਾ ਕੇ। ਇਸ ਤਰ੍ਹਾਂ ਜਨਮ ਹੋਇਆ ਦੁੱਧ ਵਾਲੀ ਚਾਹ ਦਾ। ਦੁੱਧ ਭਾਰਤੀ ਰਸੋਈ ਦਾ ਹਿੱਸਾ ਸਿਰਫ ਖੁਰਾਕ ਨਹੀਂ, ਸਗੋਂ ਪਵਿੱਤਰਤਾ ਅਤੇ ਪੋਸ਼ਣ ਦਾ ਦਾ ਪ੍ਰਤੀਕ ਹੈ। ਇਸੇ ਕਰਕੇ ਜਦੋਂ ਚਾਹ ਦੇ ਵਿੱਚ ਦੁੱਧ ਮਿਲਾਇਆ ਗਿਆ ਤਾਂ ਇਹ ਸਿਰਫ ਪੀਣ ਵਾਲਾ ਪਦਾਰਥ ਨਹੀਂ ਰਹੀ, ਇਹ ਬਣ ਗਈ ਆਰਾਮ ਅਤੇ ਆਪਣਾਪਣ ਦੀ ਪਹਿਚਾਣ। ਫਿਰ ਆਈ ਮਸਾਲਾ ਚਾਹ, ਜਿਸ ਵਿੱਚ ਅਦਰਕ, ਇਲਾਇਚੀ, ਦਾਲਚੀਨੀ ਤੇ ਲੌਂਗ ਦਾ ਸਵਾਦ ਜੋੜ ਕੇ ਇਸ ਨੂੰ ਹਰ ਗਲੀ, ਸਟੇਸ਼ਨ ਤੇ ਘਰ ਦਾ ਹਿੱਸਾ ਬਣਾ ਦਿੱਤਾ ਗਿਆ। ਅੱਜ ਚਾਹ ਭਾਰਤ ਦੀ ਏਕਤਾ ਦਾ ਪ੍ਰਤੀਕ ਹੈ। ਭਾਵੇਂ ਭਾਸ਼ਾ ਤੇ ਧਰਮ ਵੱਖਰੇ ਹੋਣ, ਪਰ ਚਾਹ ਦਾ ਇੱਕ ਕੱਪ ਸਭ ਨੂੰ ਜੋੜਦਾ ਹੈ। ਜਿੱਥੇ ਚੀਨ ਤੇ ਜਾਪਾਨ ਬਿਨਾਂ ਚਾਹ ਦੁੱਧ ਪੀਂਦੇ ਨੇ, ਉੱਥੇ ਭਾਰਤ ਦੀ ਦੁੱਧ ਵਾਲੀ ਚਾਹ ਬਣ ਚੁੱਕੀ ਹੈ ਸਿਹਤ, ਸਵਾਦ ਅਤੇ ਭਾਵਨਾ ਦਾ ਮਿਲਾਪ। ਕੀ ਤੁਸੀਂ ਜਾਣਦੇ ਹੋ ਕਿ ਭਾਰਤ ਦੇ ਵਿੱਚ ਲੋਕ ਦੁੱਧ ਵਾਲੀ ਚਾਹ ਕਿਉਂ ਪੀਂਦੇ ਨੇ? ਇਹ ਸਿਰਫ ਇੱਕ ਆਦਤ ਨਹੀਂ, ਸਗੋਂ ਸਦੀਆਂ ਪੁਰਾਣੀ ਰਸਮ ਅਤੇ ਭਾਵਨਾ ਹੈ। ਭਾਰਤ ਵਿੱਚ ਚਾਹ ਬਿਨਾਂ ਦਿਨ ਦੀ ਸ਼ੁਰੂਆਤ ਅਧੂਰੀ ਮੰਨੀ ਜਾਂਦੀ ਹੈ। ਇਹ ਹਰ ਘਰ ਦੀ ਦਿਲ ਦੀ ਧੜਕਣ ਹੈ। ਦਿਲਚਸਪ ਗੱਲ ਇਹ ਹੈ ਕਿ ਚਾਹ ਭਾਰਤ ਦੀ ਪੈਦਾਵਾਰ ਨਹੀਂ ਸੀ। ਇਹ ਉੱਨੀਵੀਂ ਸਦੀ ਵਿੱਚ ਬ੍ਰਿਟਿਸ਼ ਰਾਜ ਦੌਰਾਨ ਉਗਾਈ ਗਈ ਸੀ, ਸ਼ੁਰੂ ਵਿੱਚ ਸਿਰਫ ਨਿਰਯਾਤ ਲਈ। ਪਰ ਬ੍ਰਿਟਿਸ਼ ਕੰਪਨੀਆਂ ਨੇ ਉੱਨੀ ਸੌ ਦੇ ਦਹਾਕੇ ਦੇ ਵਿੱਚ ਭਾਰਤੀਆਂ ਨੂੰ ਚਾਹ ਪੀਣ ਲਈ ਪ੍ਰੋਤਸਾਹਿਤ ਕੀਤਾ, ਖਾਸ ਤੌਰ ਉੱਤੇ ਦੁੱਧ ਤੇ ਖੰਡ ਮਿਲਾ ਕੇ। ਇਸ ਤਰ੍ਹਾਂ ਜਨਮ ਹੋਇਆ ਦੁੱਧ ਵਾਲੀ ਚਾਹ ਦਾ। ਦੁੱਧ ਭਾਰਤੀ ਰਸੋਈ ਦਾ ਹਿੱਸਾ ਸਿਰਫ ਖੁਰਾਕ ਨਹੀਂ, ਸਗੋਂ ਪਵਿੱਤਰਤਾ ਅਤੇ ਪੋਸ਼ਣ ਦਾ ਦਾ ਪ੍ਰਤੀਕ ਹੈ। ਇਸੇ ਕਰਕੇ ਜਦੋਂ ਚਾਹ ਦੇ ਵਿੱਚ ਦੁੱਧ ਮਿਲਾਇਆ ਗਿਆ ਤਾਂ ਇਹ ਸਿਰਫ ਪੀਣ ਵਾਲਾ ਪਦਾਰਥ ਨਹੀਂ ਰਹੀ, ਇਹ ਬਣ ਗਈ ਆਰਾਮ ਅਤੇ ਆਪਣਾਪਣ ਦੀ ਪਹਿਚਾਣ। ਫਿਰ ਆਈ ਮਸਾਲਾ ਚਾਹ, ਜਿਸ ਵਿੱਚ ਅਦਰਕ, ਇਲਾਇਚੀ, ਦਾਲਚੀਨੀ ਤੇ ਲੌਂਗ ਦਾ ਸਵਾਦ ਜੋੜ ਕੇ ਇਸ ਨੂੰ ਹਰ ਗਲੀ, ਸਟੇਸ਼ਨ ਤੇ ਘਰ ਦਾ ਹਿੱਸਾ ਬਣਾ ਦਿੱਤਾ ਗਿਆ। ਅੱਜ ਚਾਹ ਭਾਰਤ ਦੀ ਏਕਤਾ ਦਾ ਪ੍ਰਤੀਕ ਹੈ। ਭਾਵੇਂ ਭਾਸ਼ਾ ਤੇ ਧਰਮ ਵੱਖਰੇ ਹੋਣ, ਪਰ ਚਾਹ ਦਾ ਇੱਕ ਕੱਪ ਸਭ ਨੂੰ ਜੋੜਦਾ ਹੈ। ਜਿੱਥੇ ਚੀਨ ਤੇ ਜਾਪਾਨ ਬਿਨਾਂ ਚਾਹ ਦੁੱਧ ਪੀਂਦੇ ਨੇ, ਉੱਥੇ ਭਾਰਤ ਦੀ ਦੁੱਧ ਵਾਲੀ ਚਾਹ ਬਣ ਚੁੱਕੀ ਹੈ ਸਿਹਤ, ਸਵਾਦ ਅਤੇ ਭਾਵਨਾ ਦਾ ਮਿਲਾਪ। ਕੀ ਤੁਸੀਂ ਜਾਣਦੇ ਹੋ ਕਿ ਭਾਰਤ ਦੇ ਵਿੱਚ ਲੋਕ ਦੁੱਧ ਵਾਲੀ ਚਾਹ ਕਿਉਂ ਪੀਂਦੇ ਨੇ? ਇਹ ਸਿਰਫ ਇੱਕ ਆਦਤ ਨਹੀਂ, ਸਗੋਂ ਸਦੀਆਂ ਪੁਰਾਣੀ ਰਸਮ ਅਤੇ ਭਾਵਨਾ ਹੈ। ਭਾਰਤ ਵਿੱਚ ਚਾਹ ਬਿਨਾਂ ਦਿਨ ਦੀ ਸ਼ੁਰੂਆਤ ਅਧੂਰੀ ਮੰਨੀ ਜਾਂਦੀ ਹੈ। ਇਹ ਹਰ ਘਰ ਦੀ ਦਿਲ ਦੀ ਧੜਕਣ ਹੈ। ਦਿਲਚਸਪ ਗੱਲ ਇਹ ਹੈ ਕਿ ਚਾਹ ਭਾਰਤ ਦੀ ਪੈਦਾਵਾਰ ਨਹੀਂ ਸੀ। ਇਹ ਉੱਨੀਵੀਂ ਸਦੀ ਵਿੱਚ ਬ੍ਰਿਟਿਸ਼ ਰਾਜ ਦੌਰਾਨ ਉਗਾਈ ਗਈ ਸੀ, ਸ਼ੁਰੂ ਵਿੱਚ ਸਿਰਫ ਨਿਰਯਾਤ ਲਈ। ਪਰ ਬ੍ਰਿਟਿਸ਼ ਕੰਪਨੀਆਂ ਨੇ ਉੱਨੀ ਸੌ ਦੇ ਦਹਾਕੇ ਦੇ ਵਿੱਚ ਭਾਰਤੀਆਂ ਨੂੰ ਚਾਹ ਪੀਣ ਲਈ ਪ੍ਰੋਤਸਾਹਿਤ ਕੀਤਾ, ਖਾਸ ਤੌਰ ਉੱਤੇ ਦੁੱਧ ਤੇ ਖੰਡ ਮਿਲਾ ਕੇ। ਇਸ ਤਰ੍ਹਾਂ ਜਨਮ ਹੋਇਆ ਦੁੱਧ ਵਾਲੀ ਚਾਹ ਦਾ।
ਦੁੱਧ ਭਾਰਤੀ ਰਸੋਈ ਦਾ ਹਿੱਸਾ ਸਿਰਫ ਖੁਰਾਕ ਨਹੀਂ, ਸਗੋਂ ਪਵਿੱਤਰਤਾ ਅਤੇ ਪੋਸ਼ਣ ਦਾ ਦਾ ਪ੍ਰਤੀਕ ਹੈ। ਇਸੇ ਕਰਕੇ ਜਦੋਂ ਚਾਹ ਦੇ ਵਿੱਚ ਦੁੱਧ ਮਿਲਾਇਆ ਗਿਆ ਤਾਂ ਇਹ ਸਿਰਫ ਪੀਣ ਵਾਲਾ ਪਦਾਰਥ ਨਹੀਂ ਰਹੀ, ਇਹ ਬਣ ਗਈ ਆਰਾਮ ਅਤੇ ਆਪਣਾਪਣ ਦੀ ਪਹਿਚਾਣ। ਫਿਰ ਆਈ ਮਸਾਲਾ ਚਾਹ, ਜਿਸ ਵਿੱਚ ਅਦਰਕ, ਇਲਾਇਚੀ, ਦਾਲਚੀਨੀ ਤੇ ਲੌਂਗ ਦਾ ਸਵਾਦ ਜੋੜ ਕੇ ਇਸ ਨੂੰ ਹਰ ਗਲੀ, ਸਟੇਸ਼ਨ ਤੇ ਘਰ ਦਾ ਹਿੱਸਾ ਬਣਾ ਦਿੱਤਾ ਗਿਆ। ਅੱਜ ਚਾਹ ਭਾਰਤ ਦੀ ਏਕਤਾ ਦਾ ਪ੍ਰਤੀਕ ਹੈ। ਭਾਵੇਂ ਭਾਸ਼ਾ ਤੇ ਧਰਮ ਵੱਖਰੇ ਹੋਣ, ਪਰ ਚਾਹ ਦਾ ਇੱਕ ਕੱਪ ਸਭ ਨੂੰ ਜੋੜਦਾ ਹੈ। ਜਿੱਥੇ ਚੀਨ ਤੇ ਜਾਪਾਨ ਬਿਨਾਂ ਚਾਹ ਦੁੱਧ ਪੀਂਦੇ ਨੇ, ਉੱਥੇ ਭਾਰਤ ਦੀ ਦੁੱਧ ਵਾਲੀ ਚਾਹ ਬਣ ਚੁੱਕੀ ਹੈ ਸਿਹਤ, ਸਵਾਦ ਅਤੇ ਭਾਵਨਾ ਦਾ ਮਿਲਾਪ।